ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅ, ਅੱਜ ਅਸੀਂ ਤੁਹਾਡੇ ਨਾਲ ਪਹਿਲਾਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਂਝੀ ਕਰਦੇ ਹਾਂ ਕਿ ਅ, ਬੰਗਲੁਰੂ ਤੋਂ ਇੱਕ ਬੱਸ ਹੈਦਰਾਬਾਦ ਨੂੰ ਜਾ ਰਹੀ, ਹੈਦਰਾਬਾਦ ਤੋਂ ਬੰਗਲੁਰੂ ਜਾ ਰਹੀ ਸੀ। ਏਸੀ ਬੱਸ ਹੈ, ਸਲੀਪਰ ਬੱਸ ਹੈ। ਉਸ ਨੂੰ ਰਾਤ ਨੂੰ ਤਿੰਨ ਵਜੇ ਦੇ ਨੇੜੇ ਤੇੜੇ ਕਿਸੇ ਮੋਟਰਸਾਈਕਲ ਦੇ ਨਾਲ ਸਿੱਧਾ ਉਹਦਾ ਐਕਸੀਡੈਂਟ ਹੋਇਆ। ਮੋਟਰਸਾਈਕਲ ਉਹਦੇ ਥੱਲੇ ਚਲਿਆ ਗਿਆ। ਉਹ ਰਗੜ ਦੇ ਨਾਲ ਸਪਾਰਕ ਪੈਦਾ ਹੋ ਗਿਆ ਤੇ ਉਹਦੇ ਟੈਂਕ ਨੂੰ ਅੱਗ ਲੱਗ ਗਈ ਤੇ ਬੱਸ ਦੇ ਵਿੱਚ ਅੱਗ ਲੱਗਣ ਨਾਲ ਵੀਹ ਬੰਦਿਆਂ ਦੀ ਮੌਤ ਹੋ ਗਈ, ਬਹੁਤ ਸਾਰੇ ਜ਼ਖਮੀ ਨੇ। ਸਲੀਪਰ ਬੱਸ ਸੀ। ਪਹਿਲਾਂ ਉਹਦੇ ਨਾਲ ਇਹ ਦੱਸਿਆ ਜਾ ਰਿਹਾ ਵੀ ਜਿਹੜੇ ਡਰਾਈਵਰ ਸੀ ਦੋਵੇਂ, ਉਹਨਾਂ ਚੋਂ ਜਿਹੜਾ ਮੇਨ ਡਰਾਈਵਰ ਉਦੋਂ ਮੌਕੇ ਤੇ ਚਲਾ ਰਿਹਾ ਸੀ, ਉਹਨੇ ਪਹਿਲਾਂ ਆਪ ਹੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦਾ ਰਿਹਾ ਬੰਦਿਆਂ ਨੂੰ ਬਾਹਰ ਕੱਢਣ ਦੀ ਬਜਾਏ, ਤੇ ਉਹ ਫਿਰ ਜਦੋਂ ਜ਼ਿਆਦਾ ਵੱਧ ਗਈ ਤਾਂ ਫਿਰ ਉਹ ਭੱਜ ਗਿਆ, ਦੋਨੇ ਡਰਾਈਵਰ ਭੱਜ ਗਏ। ਉਹ ਇੱਥੇ ਅ, ਜਿਹੜੀ ਕੁਛ ਦਿਨ ਪਹਿਲਾਂ ਰਾਜਸਥਾਨ ਦੇ ਵਿੱਚ ਇਸੇ ਤਰ੍ਹਾਂ ਬੱਸ ਨੂੰ ਅੱਗ ਲੱਗੀ ਸੀ ਤੇ ਉੱਥੋਂ ਦਾ ਕੰਡਕਟਰ ਉਸ ਅੱਗ ਨੂੰ ਅ, ਉਹਦੇ ਵਿੱਚੋਂ ਬੰਦਿਆਂ ਨੂੰ ਕੱਢਦਾ ਰਿਹਾ, ਉੱਪਰਲੇ ਵੀ ਕੱਢੇ ਉਹਨੇ, ਉਹ ਆਪ ਸੜ ਗਿਆ, ਉਹ ਜ਼ਖਮੀ ਹੋ ਗਿਆ, ਪਰ ਉਹਨੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਅ, ਉਹਦਾ ਨਾਂ ਤੁਹਾਡੇ ਨਾਲ ਉਸ ਦਿਨ ਅਸੀਂ ਸਾਂਝਾ ਕੀਤਾ ਸੀਗਾ, ਮੁਸਲਮ ਲੜਕਾ ਸੀ ਉਹ। ਤੇ ਇੱਥੇ ਕੋਈ ਅਜਿਹਾ ਵਿਅਕਤੀ ਹੈ ਨਹੀਂ ਸੀ ਜਿਹੜਾ ਇਸ ਤਰ੍ਹਾਂ ਕਰਦਾ ਤੇ ਅ, ਬਹੁਤ ਹੀ ਭਿਅੰਕਰ ਹੈ। ਇਹਦੇ ਉੱਤੇ ਅੱਜ ਦਾ ਹਿੰਦੂ ਨੇ ਐਡੀਟੋਰੀਅਲ ਲਿਖਿਆ ਵੀ ਜਿਹੜੀਆਂ ਕਹਿਣ ਨੂੰ ਤਾਂ ਚਾਹੇ ਉਹ ਬੱਸਾਂ ਦੇ ਨਾਂ ਜਿਹੜੇ ਹੈ ਬੜੀਆਂ ਬ੍ਰਾਂਡਡ ਬੱਸਾਂ ਨੇ, ਬ- ਉਹ ਬ੍ਰਾਂਡ ਉਹਨਾਂ ਦੇ ਇੰਜਣਾਂ ਦਾ ਹੈ, ਉਹਨਾਂ ਦੀ ਚਾਸੀ ਦਾ ਹੈ, ਪਰ ਜਿਹੜੀ ਬਾਡੀ ਹੈ ਉਹਦਾ ਉਹ ਬ੍ਰਾਂਡ ਨਹੀਂ ਹੈ। ਉਸ ਬਾਡੀ ਨੂੰ ਲਾਉਣ ਵੇਲੇ, ਉਹਦੇ 'ਚ ਏਸੀ ਫਿੱਟ ਕਰਨ ਵੇਲੇ, ਉਹਦੇ 'ਚ ਇਲੈਕਟ੍ਰੋਨਿਕਸ ਦਾ ਸਮਾਨ ਲਾਉਣ ਵੇਲੇ ਜਿਹੜੇ ਸਟੈਂਡਰਡ ਚੀਜ਼ਾਂ ਚਾਹੀਦੀਆਂ ਨੇ, ਉਹਨਾਂ ਦੀ ਅਣਦੇਖੀ ਕਾਰਨ ਅਜਿਹਾ ਸਾਰਾ ਕੁਝ ਹੁੰਦਾ ਹੈ। ਜੇ ਠੀਕ ਇਲੈਕਟ੍ਰੋਨਿਕਸ ਹੋਵੇ, ਕਿਤੇ ਵੀ ਕੋਈ ਅੱਗ ਲੱਗਦੀ ਹੈ, ਉਸੇ ਟਾਈਮ ਉਹ ਸਾਰਨ ਸਾਇਰਨ ਦੇਵੇ, ਉਸੇ ਟਾਈਮ ਪਤਾ ਲੱਗੇ, ਉਸੇ ਟਾਈਮ ਬੱਸ ਰੁਕੇ ਤੇ ਉਸੇ ਟਾਈਮ ਉਹ ਹੋਵੇ। ਦੋ ਗੇਟ ਮੇਨ ਲੱਗੇ ਹੋਣ, ਦੋ ਗੇਟ ਦੂਜੇ ਲੱਗੇ ਹੋਣ, ਉਹਨਾਂ ਦੇ ਅੱਗੇ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਾ ਹੋਵੇ ਤਾਂ ਕਿ ਲੋਕ ਨਿਕਲ ਸਕਣ। ਉਹਨਾਂ ਸਾਰੀਆਂ ਗੱਲਾਂ ਦੀ ਅਣਦੇਖੀ ਹੋਈ ਹੋਈ ਹੈ। ਸੋ ਇਸ ਕਰਕੇ ਅ, ਚਾਹੇ ਕਹਿਣ ਨੂੰ ਤਾਂ ਆਪਾਂ ਲੋਕਾਂ ਨੂੰ ਦਿਲਾਸਾ ਦੇਣ ਲਈ ਉਹਨਾਂ ਦੇ ਕਹਿ ਦਈਏ ਵੀ ਜੋ ਕੁਦਰਤ ਦਾ ਭਾਣਾ ਹੋ ਗਿਆ ਮੰਨ ਲਓ, ਪਰ ਸੱਚ ਇਹ ਹੈ ਕਿ ਵਿਗਿਆਨਕ ਯੁੱਗ ਦੇ ਅੰਦਰ ਇਹ ਗੱਲ ਕਹਿਣ ਨੂੰ ਦਿਲ ਨਹੀਂ ਕਰਦਾ। ਅਸੀਂ ਉਹਨਾਂ ਦੀ ਮੌਤ ਤੇ ਡੂੰਘਾ ਦ- ਦੁੱਖ ਪ੍ਰਗਟ ਕਰਦੇ ਹਾਂ, ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦੇ ਹਾਂ, ਪਰ ਨਾਲ ਦੀ ਨਾਲ ਹੀ ਕਿਉਂਕਿ ਵਿਗਿਆਨ ਦਾ ਕੰਮ ਹੈ ਵੀ ਉਹ ਕਾਰਨਾਂ ਨੂੰ ਲੱਭੇ, ਜਿਹੜੇ ਕਾਰਨ ਨੇ ਉਹਨਾਂ ਕਾਰਨਾਂ ਨੂੰ ਦੂਰ ਕਰੇ ਤਾਂ ਕਿ ਗਾਂਹ ਤੋਂ ਨਾ ਹੋਣ। ਇਹੀ ਵਿਗਿਆਨਕ ਤਰੀਕਾ ਹੈ।
ਅੱਜ ਅਸੀਂ ਹੋਰ ਕੋਈ ਖਬਰਾਂ ਸਾਂਝੀਆਂ ਕਰਨ ਦੀ ਬਜਾਏ ਇਸੇ ਕਿਸਮ ਦਾ ਇੱਕ ਹੋਰ ਮਸਲਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਜਿਹਨੂੰ ਜਲਵਾਯੂ ਤਬਦੀਲੀ ਕਹਿੰਦੇ ਹਾਂ, ਕਲਾਈਮੇਟ ਚੇਂਜ ਕਹਿੰਦੇ ਹਾਂ। ਕਲਾਈਮੇਟ ਚੇਂਜ ਕਰਕੇ ਅਸੀਂ ਪਿਛਲੇ ਸਮਿਆਂ ਦੇ ਵਿੱਚ ਬਹੁਤ ਸਾਰੀਆਂ ਦੇ ਦੁਨੀਆ ਦੇ ਵਿੱਚ ਵੱਡੀਆਂ ਵੱਡੀਆਂ ਦੁਰਘਟਨਾਵਾਂ ਦੇਖੀਆਂ ਨੇ। ਉਹਦੇ ਵਿੱਚ ਅਸੀਂ ਪੰਜਾਬ ਦੇ ਆ ਇਸ ਸਾਲ ਦੇ ਹੜ੍ਹ ਦੇਖ ਰਹੇ ਹਾਂ, ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਪਹਾੜਾਂ ਦੀਆਂ ਢਿੱਗਾਂ ਡਿੱਗਣ ਦੇ, ਬੱਦਲ ਫਟਣ ਦੀਆਂ ਘਟਨਾਵਾਂ ਦੇਖ ਰਹੇ ਹਾਂ ਬਹੁਤ ਸਾਰੀਆਂ। ਪਾਕਿਸਤਾਨ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਪਹਿਲਾਂ ਪਹਿਲਾਂ ਪੂਰੀ ਗਰਮੀ ਚੱਲਦੀ ਹੈ, ਹੀਟ ਵੇਵ ਚੱਲਦੀ ਹੈ ਤੇ ਫਿਰ ਇੱਕਦਮ ਹੜ੍ਹ ਆ ਜਾਂਦੇ ਆ ਤੇ ਤਬਾਹੀ ਆ ਜਾਂਦੀ ਹੈ। ਬ੍ਰਾਜ਼ੀਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਇਸੇ ਤਰ੍ਹਾਂ ਦੇ ਬਹੁਤ ਵੱਡੀ ਪੱਧਰ ਦੇ ਉੱਤੇ ਹੜ੍ਹ ਆਉਂਦੇ ਹੈ। ਤੇ ਇਸੇ ਤਰ੍ਹਾਂ ਨਾਲ ਜਿਹੜੇ ਕਿਊਬਾ ਦੇ ਵਿੱਚ ਪਹਿਲਾਂ ਹੜ੍ਹ ਆਉਂਦੇ ਹੈ, ਫਿਰ ਉਦੋਂ ਬਾਅਦ ਉੱਥੇ ਬਹੁਤ ਸਖਤ ਸੋਕਾ ਪੈ ਜਾਂਦਾ ਹੈ, ਦੁਬਾਰਾ ਫੇਰ ਹੜ੍ਹ ਆ ਜਾਂਦੇ ਹੈ। ਅਫਰੀਕਾ ਦੇ ਬਹੁਤ ਸਾਰੇ ਮੁਲਕ ਨੇ ਜਿਹੜੇ ਇਥੋਪੀਆ, ਕੀਨੀਆ, ਸੋਮਾਲੀਆ ਵਗੈਰਾ, ਇਹਨਾਂ ਦੇ ਵਿੱਚ ਇਸ ਕਿਸਮ ਦੀਆਂ ਗੱਲਾਂ ਨੇ। ਸੋ ਕੁੱਲ ਮਿਲਾ ਕੇ ਸਾਰੀ ਦੁਨੀਆ ਦੀ ਵੱਡੀ ਸਮੱਸਿਆ ਜਿਹੜੀ ਹੈ ਉਹ ਜਲਵਾਯੂ ਤਬਦੀਲੀ ਹੈ, ਕਲਾਈਮੇਟ ਚੇਂਜ ਹੈ। ਤੇ ਕਲਾਈਮੇਟ ਚੇਂਜ ਬਾਰੇ ਜਿਹੜਾ ਹੈ ਉਹ ਜਿਹੜਾ ਹੈ ਉਹਦੇ ਬਾਰੇ 'ਚ ਇਹ ਕਿਹਾ ਜਾਂਦਾ ਹੈ ਵੀ ਜਿਹੜੀਆਂ ਗ੍ਰੀਨ ਹਾਊਸ ਗੈਸਾਂ ਨੇ, ਜਿਹੜੀਆਂ ਗੈਸਾਂ ਵਾਯੂਮੰਡਲ ਦੇ ਵਿੱਚ ਤਾਪਮਾਨ ਨੂੰ ਵਧਾਉਂਦੀਆਂ ਨੇ, ਜਿਹੜੀਆਂ ਗੈਸਾਂ ਸੂਰਜ ਤੋਂ ਆਉਂਦੀਆਂ ਕਿਰਨਾਂ ਨੂੰ ਆਪਣੇ ਅੰਦਰ ਟਰੈਪ ਕਰ ਲੈਂਦੀਆਂ ਨੇ ਤੇ ਧਰਤੀ ਦੇ ਵਾਯੂਮੰਡਲ ਚੋਂ ਨਿਕਲ ਕੇ ਬਾਹਰ ਨਹੀਂ ਜਾਂਦੀਆਂ ਤੇ ਇੱਥੇ ਹੀ ਰਹਿ ਜਾਂਦੀਆਂ ਨੇ, ਜਿਹਦੇ ਨਾਲ ਧਰਤੀ ਦਾ ਤਾਪਮਾਨ ਵੱਧਦਾ ਹੈ। ਦੋ ਗੱਲਾਂ ਬਾਰੇ ਤਾਂ ਸਾਰੀ ਦੁਨੀਆ ਜਾਣਦੀ ਹੈ ਵੀ ਇਸ ਕਰਕੇ ਜਿਹੜਾ ਹੈ, ਇਸ ਜਲਵਾਯੂ ਤਬਦੀਲੀ ਕਰਕੇ ਜਾਂ ਗਲੋਬਲ ਵਾਰਮਿੰਗ ਕਰਕੇ ਆਪਾਂ ਕਹਿ ਲਈਏ, ਧਰਤੀ ਦੇ ਗਰਮ ਹੋਣ ਕਰਕੇ, ਹੁਣ ਤਾਂ ਗਲੋਬਲ ਵਾਰਮਿੰਗ ਦੀ ਬਜਾਏ ਇਹਨੂੰ ਜ਼ਿਆਦਾ ਲੱਗੇ ਕਹਿਣ ਗਲੋਬਲ ਹੀਟਿੰਗ ਹੋ ਗਈ ਹੈ, ਤਾਂ ਹੁਣ ਗਰਮ ਹੋ ਗਿਆ ਪੂਰਾ, ਵਾਰਮਿੰਗ ਨਹੀਂ, ਕੋਸਾ ਨਹੀਂ ਹੋ ਰਿਹਾ ਗਲੋਬ, ਗਲੋਬ ਹੁਣ ਹੀਟ ਹੋ ਰਿਹਾ। ਤੇ ਉਹਦੇ ਬਹੁਤ ਸਾਰੇ ਪ੍ਰਭਾਵ ਜਿਹੜੇ ਆ ਵੀ ਕਿਵੇਂ ਸਮੁੰਦਰੀ ਤਟਾਂ ਦੇ ਨਾਲ ਲੱਗਦੇ ਦੇਸ਼ ਜਿਹੜੇ ਆ ਉਹ ਡੁੱਬ ਜਾਣਗੇ, ਬਹੁਤ ਸਾਰੇ ਸ਼ਹਿਰ ਡੁੱਬ ਜਾਣਗੇ ਵਗੈਰਾ ਵਗੈਰਾ। ਇਹ ਘਟਨਾਵਾਂ ਤਾਂ ਲੋਕਾਂ ਨੂੰ ਪਤਾ ਨੇ। ਗਲੇਸ਼ੀਅਰ ਦੇ ਜਿਹੜੇ ਪਿਘਲਣ ਦੀ ਦਰ ਹੈ ਉਹ ਵੱਧ ਜੂਗੀ ਵਗੈਰਾ, ਇਹ ਗੱਲਾਂ ਤਾਂ ਪਤਾ ਨੇ। ਪਰ ਅੱਜ ਟਰਾਈ ਕੰਟੀਨੈਂਟਲ ਦੇ ਵਿੱਚ ਸੋਲਾਂ ਤਰੀਕ ਦਾ ਲਿਖਿਆ ਇੱਕ ਲੇਖ ਤੁਹਾਡੇ ਨਾਲ ਉਹਦੀਆਂ ਕੁਛ ਚੰਦ ਕੁ ਗੱਲਾਂ ਸਾਂਝੀਆਂ ਕਰਨੀਆਂ ਚਾਹਾਂਗੇ। ਕਹਿਣ ਨੂੰ ਇਹ ਲੱਗਦਾ ਹੈ ਵੀ ਇਹ ਜਿਹੜਾ ਵਾ ਜਲਵਾਯੂ ਤਬਦੀਲੀ ਹੈ ਸਾਰੀ ਦੁਨੀਆ ਦੇ ਲੋਕਾਂ ਦਾ ਆਪਦਾ ਹੀ ਸਾਂਝਾ ਸਾਂਝੀ ਸਮੱਸਿਆ ਹੈ ਤੇ ਸਾਂਝਾ ਹੀ ਇਹਦਾ ਹੱਲ ਹੈਗਾ। ਇਸ ਤਰ੍ਹਾਂ ਨਾਲ ਇਹਨੂੰ ਰਲ ਗੱਡ ਜਿਹਾ ਕਰ ਦਿੱਤਾ ਜਾਂਦਾ ਹੈ, ਗਧੇ ਘੋੜੇ ਨੂੰ ਇੱਕ ਬਣਾ ਦਿੱਤਾ ਜਾਂਦਾ ਹੈ। ਪਰ ਉਹ ਕਹਿੰਦੇ ਨਹੀਂ, ਜਲਵਾਯੂ ਤਬਦੀਲੀ ਦੇ ਵੱਡੇ ਕਾਰਨ ਵੀ ਇਸ ਧਰਤੀ ਦੇ ਉੱਤੇ ਕੈਪੀਟਲਿਜ਼ਮ, ਜਿਹਨੂੰ ਪੂੰਜੀਵਾਦ ਕਹਿੰਦੇ ਆ, ਪੂੰਜੀਵਾਦ ਦਾ ਹੀ ਇੱਕ ਰੂਪ ਹੈ ਉਹ।
ਤੇ ਇਹਦੇ ਜਿਹੜੇ ਜਿਹੜੇ ਇਹਦੇ ਕਾਰਨ ਨੇ, ਉਹ ਵੀ ਇਹ ਪੂੰਜੀਵਾਦ ਵਾਲੇ ਹੀ ਹੈ, ਕਿਉਂਕਿ ਜਿਨ੍ਹਾਂ ਗੱਲਾਂ ਕਰਕੇ ਗ੍ਰੀਨ ਹਾਊਸ ਗੈਸਾਂ ਜ਼ਿਆਦਾ ਨਿਕਲਦੀਆਂ ਨੇ, ਜਿਵੇਂ ਕਿ ਬਹੁਤ ਸਾਰਾ ਤੇਲ ਤੇ ਲੋਹਾ, ਕੋਲਾ ਆਪਾਂ ਬਾਲਦੇ ਹਾਂ, ਉਹਦੇ ਵਿੱਚੋਂ ਨਿਕਲਦੀਆਂ ਨੇ, ਤੇ ਬਹੁਤ ਸਾਰੀਆਂ ਹੋਰ ਜਿਹੜੀਆਂ ਗਤੀਵਿਧੀਆਂ ਅਸੀਂ ਕਰਦੇ ਹਾਂ, ਉਹਨਾਂ ਦੇ ਵਿੱਚੋਂ ਇਹ ਗ੍ਰੀਨ ਹਾਊਸ ਗੈਸਾਂ ਨਿਕਲਦੀਆਂ ਨੇ। ਉਹਨਾਂ ਨੂੰ ਬਹੁਤੀ ਵੱਡੀ ਪੱਧਰ ਦੇ ਉੱਤੇ ਕੈਪੀਟਲਿਜ਼ਮ ਆਪਣੇ ਮੁਨਾਫੇ ਲਈ ਵਰਤਦਾ। ਇੱਕ ਪਹਿਲੂ ਤਾਂ ਇਹ ਹੈ। ਦੂਜਾ ਪਹਿਲੂ ਉਹਨੇ ਬ੍ਰਾਜ਼ੀਲ ਦੇ ਸੰਦਰਭ ਦੇ ਵਿੱਚ ਇਹ ਲਿਖਿਆ ਹੈ ਕੰਟੀਨੈਂਟਲ ਨੇ ਕਿ ਵੀ ਉੱਥੇ ਬਹੁਤ ਜਿਹੜਾ ਐਗਰੀ ਬਿਜ਼ਨਸ ਹੈ, ਜਿਹੜਾ ਖੇਤੀਬਾੜੀ ਤੇ ਆਧਾਰਿਤ ਜਿਹੜਾ ਬਿਜ਼ਨਸ ਹੈ, ਉਸ ਬਿਜ਼ਨਸ ਨੂੰ ਵਧਾਉਣ ਲਈ ਜਿਹੜੀਆਂ ਦੁਨੀਆ ਦੀਆਂ ਐਗਰੀ ਬਿਜ਼ਨਸ ਦੇ ਵਿੱਚ ਲੱਗੀਆਂ ਵੱਡੀਆਂ ਵੱਡੀਆਂ ਕਾਰਪੋਰੇਟਸ ਹੈ, ਉਹ ਦੁਨੀਆ ਭਰ ਦੇ ਵਿੱਚ ਜਿਹੜੇ ਜੰਗਲ ਨੇ ਉਹਨਾਂ ਨੂੰ ਕਟਾਈ ਕਰਾਉਂਦਾ ਹੈ। ਕਟਾਈ ਕਰਾ ਕੇ ਉਹਨੂੰ ਜ਼ਮੀਨਾਂ ਬਣਾਉਂਦਾ ਤੇ ਫਿਰ ਉਹਦੇ ਉੱਥੋਂ ਆਪਣਾ ਬਿਜ਼ਨਸ ਵਧਾਉਂਦਾ ਹੈਗਾ। ਤੇ ਇਹਦੇ ਲਈ ਉਹਨਾਂ ਨੇ ਕਾਫੀ ਸਾਰੇ ਅੰਕੜੇ ਦਿੱਤੇ ਆ ਵੀ ਹਰ ਸਾਲ ਕਿੰਨੇ ਪਰਸੈਂਟ ਜਿਹੜੀ ਧਰਤੀ ਹੈ ਇਸ ਤਰ੍ਹਾਂ ਜੰਗਲਾਂ ਨੂੰ ਖਾਲੀ ਕਰਕੇ, ਜਿਹੜੇ ਜੰਗਲਾਂ ਨੇ ਗ੍ਰੀਨ ਹਾਊਸ ਗੈਸਾਂ ਨੂੰ ਚੂਸਣਾ ਹੈ, ਜਿਹੜਾ ਉਹਨਾਂ ਦੀ ਉਹਨਾਂ ਨੂੰ ਖਤਮ ਕਰਨਾ ਹੈ, ਉਹ ਜੰਗਲ ਖਤਮ ਕਰੇ ਜਾਂਦੇ ਹੈ ਤੇ ਅਜਿਹੀਆਂ ਚੀਜ਼ਾਂ ਪੈਦਾ ਕੀਤੀਆਂ ਜਿਹਦੇ ਨਾਲ ਗ੍ਰੀਨ ਹਾਊਸ ਗੈਸਾਂ ਜ਼ਿਆਦਾ ਬਣਦੀਆਂ ਨੇ। ਸੋ ਇਸ ਤਰ੍ਹਾਂ ਨਾਲ ਜਿਹੜਾ ਇਹ ਕੈਪੀਟਲਿਜ਼ਮ ਹੈ, ਜਿਹੜਾ ਆਪਣਾ ਪੂੰਜੀਵਾਦ ਹੈ, ਇਹ ਇਸ ਗਲੋ ਜਿਹੜੀ ਹੈਗੀ ਹੈ ਗਲੋਬਲ ਵਾਰਮਿੰਗ, ਜਿਹੜੀ ਇਹ ਸਾਡੀ ਹੈਗੀ ਹੈ ਆਪਣਾ ਇਹ ਜਲਵਾਯੂ ਤਬਦੀਲੀ, ਇਸ ਦਾ ਵੱਡਾ ਕਾਰਨ ਪੂੰਜੀਵਾਦ ਹੈ। ਤੇ ਜਦੋਂ ਅਸੀਂ ਇਹਦੇ ਹੱਲ ਸੋਚਦੇ ਹਾਂ, ਜਿਹੜੇ ਸਾਨੂੰ ਹੱਲ ਦੱਸੇ ਜਾਂਦੇ ਆ, ਉਹ ਹੱਲ ਵੀ ਪੂੰਜੀਵਾਦ ਦੇ ਵਿੱਚ ਹੀ ਰੱਖ ਕੇ ਰੱਖੇ ਜਾਂਦੇ ਆ। ਪੂੰਜੀਵਾਦ ਨੂੰ ਬਾਹਰ ਕੱਢ ਕੇ ਨਹੀਂ ਹੱਲ ਦੱਸੇ ਜਾਂਦੇ ਵੀ ਪੂੰਜੀਵਾਦ ਦਾ ਖਾਤਮਾ ਕਰਿਆ ਜਾਵੇ ਤਾਂ ਹੱਲ ਕੱਢੇ ਜਾਣ, ਇਹ ਨਹੀਂ ਦੱਸੇ ਜਾਂਦੇ, ਬਲਕਿ ਪੂੰਜੀਵਾਦ ਨੂੰ ਬਰਕਰਾਰ ਰੱਖਦਿਆਂ ਹੋਇਆਂ ਹੱਲ ਕੱਢੇ ਜਾਂਦੇ ਆ। ਬਹੁਤ ਸਾਰਾ ਗ੍ਰੀਨ ਕੈਪੀਟਲਿਜ਼ਮ ਵੀ ਅੱਜ ਕੱਲ੍ਹ ਆ ਗਿਆ ਵੀ ਪੂੰਜੀਵਾਦ ਨੂੰ ਬਰਕਰਾਰ ਰੱਖਦਿਆਂ ਹੋਇਆਂ ਅਜਿਹੇ ਹੱਲ ਦਿਓ ਜਿਹਦੇ ਚੋਂ ਪੂੰਜੀਵਾਦ ਹੋਰ ਪੈਸੇ ਕਮਾਵੇ ਅੱਗੋਂ ਫੇਰ। ਉਹਦੇ 'ਚ ਉਹਨਾਂ ਨੇ ਕਾਰਬਨ ਕ੍ਰੈਡਿਟ ਦਾ, ਉਹਨਾਂ ਦੇ ਸਟਾਕ ਐਕਸਚੇਂਜ ਦਾ ਹੋਰ ਉਹ ਜ਼ਿਕਰ ਵੀ ਕੀਤਾ ਹੈ ਵੀ ਕਿਸ ਤਰ੍ਹਾਂ ਨਾਲ ਉਹ ਕਰਦੇ ਹੈ ਤੇ ਕਿਵੇਂ ਦੁਨੀਆ ਭਰ ਦੀ ਇਸ ਵਾਤਾਵਰਨ ਨੂੰ ਪੋਲਿਊਟ ਕਰਨ ਦਾ ਲਾਇਸੈਂਸ ਲੈਂਦੇ ਆ ਉਹ ਇਹਨਾਂ ਗੱਲਾਂ ਦੇ ਉੱਤੇ, ਗ੍ਰੀਨ ਦੇ ਨਾਂ ਦੇ ਉੱਤੇ, ਤੇ ਹੋਰ ਪੋਲਿਊਟ ਕਰਦੇ ਆ ਸਗੋਂ। ਸੋ ਇਸ ਤਰ੍ਹਾਂ ਨਾਲ ਉਹਨਾਂ ਨੇ ਇਸ ਗੱਲ ਨੂੰ ਜਮਾਤੀ ਪੱਖ ਤੋਂ ਵਿਚਾਰਿਆ ਹੈਗਾ। ਤੇ ਉਹਨਾਂ ਨੇ ਅਮੀਰ ਗਰੀਬ ਮੁਲਕਾਂ ਦੀ ਵੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਵੀ ਜਿਹੜਾ ਜਿਹੜੇ ਸਭ ਤੋਂ ਵੱਧ ਅਮੀਰ ਦਸ ਪਰਸੈਂਟ ਲੋਕ ਹੈ, ਉਹ ਪੰਜਾਹ ਪਰਸੈਂਟ ਜਿਹੜੇ ਗਰੀਬ ਲੋਕ ਹੈ ਉਹਨਾਂ ਨਾਲੋਂ ਦਸ ਗੁਣਾ ਵੱਧ ਪੋਲਿਊਸ਼ਨ ਕਰਦੇ ਹੈ। ਦੁਨੀਆ ਭਰ ਦੇ ਦਸ ਪਰਸੈਂਟ ਅਮੀਰ ਲੋਕ ਜਿਹੜੀਆਂ ਜਿਹੜੀਆਂ ਚੀਜ਼ਾਂ ਵਰਤਦੇ ਹੈ, ਉਹਨਾਂ ਚੀਜ਼ਾਂ ਦੇ ਵਰਤਣ ਨਾਲ, ਪੈਦਾ ਕਰਨ ਨਾਲ ਜਿਹੜੀਆਂ ਗਰੀਨ ਹਾਊਸ ਗੈਸਾਂ ਪੈਦਾ ਹੁੰਦੀਆਂ ਨੇ, ਉਹ ਅਮੀਰ ਗਰੀਬ ਆਦਮੀ ਜਿਹੜੇ ਦੁਨੀਆ ਭਰ ਦੀ ਆਬਾਦੀ ਦਾ ਪੰਜਾਹ ਪਰਸੈਂਟ ਗਰੀਬ ਆਦਮੀ ਨੇ, ਜਿੰਨਾ ਉਹ ਪੋਲਿਊਸ਼ਨ ਲਈ ਇਹ ਗੈਸਾਂ ਪੈਦਾ ਕਰਦੇ ਆ, ਉਸ ਤੋਂ ਦਸ ਗੁਣਾ ਵੱਧ ਇਹ ਦਸ ਪਰਸੈਂਟ ਲੋਕ ਕਰਦੇ ਆ। ਇੱਕ ਤਾਂ ਇਹ ਗੱਲ ਉਹਨਾਂ ਨੇ ਇਹਦੇ ਵਿੱਚ ਕਹੀ ਹੈ। ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਉੱਪਰਲੇ ਜਿਹੜੇ ਤੇਈ ਮੁਲਕ ਹੈ, ਤੇਈ ਦੇਸ਼, ਪਹਿਲਾਂ ਕਾਫੀ ਲੰਬਾ ਸਮਾਂ ਪਹਿਲਾਂ ਇਹ ਲੱਭਿਆ ਗਿਆ ਵੀ ਜਿਹੜੇ ਤੇਈ ਸਭ ਤੋਂ ਵੱਧ ਵਿਕਸਿਤ ਦੇਸ਼ ਹੈ, ਉਹ ਬਾਕੀ ਰਹਿੰਦੇ ਜਿਹੜੇ ਡੇਢ ਸੌ ਦੇ ਕਰੀਬ ਦੇਸ਼ ਹੈ ਉਹਨਾਂ ਨਾਲੋਂ ਅੱਧੀ ਕਾਰਬਨ ਡਾਈਆਕਸਾਈਡ ਐਮਿਟ ਕਰਦੇ ਆ। ਉਹ ਕਾਰਬਨ ਡਾਈਆਕਸਾਈਡ ਤੇਈ ਦੇਸ਼, ਇਕੱਲੇ ਤੇਈ ਦੇਸ਼ ਓਨੀ ਕਾਰਬਨ ਡਾਈਆਕਸਾਈਡ ਪੈਦਾ ਕਰਦੇ ਹੈ ਜਿੰਨੇ ਬਾਕੀ ਰਹਿੰਦੇ ਸਾਰੇ ਮੁਲਕ ਪੈਦਾ ਕਰਦੇ ਹੈ। ਜਾਣੀ ਅਮੀਰ ਗਰੀਬ ਦੇਸ਼ਾਂ ਦਾ ਵੀ ਚੱਕਰ ਹੈ, ਇੱਕ ਦੇਸ਼ ਦੇ ਅੰਦਰ ਗਰੀਬ ਤੇ ਅਮੀਰ, ਫਿਰ ਅਮੀਰ ਦੇਸ਼ ਤੇ ਗਰੀਬ ਦੇਸ਼, ਉਹਨਾਂ ਦਾ ਇਸ ਤਰ੍ਹਾਂ ਉਹਨਾਂ ਨੇ ਦੱਸਿਆ ਵੀ ਇਹ ਜਿਹੜਾ ਇਹ ਜਮਾਤੀ ਪੱਖ ਹੈ ਇਸ ਗੱਲ ਦਾ, ਜਿਹੜਾ ਜਿਹੜੀ ਵਾਤਾਵਰਨ ਦੀ ਤਬਦੀਲੀ ਹੈ, ਜਿਹੜਾ ਇਹ ਪੋਲਿਊਸ਼ਨ ਦਾ ਸਵਾਲ ਹੈ, ਇਹ ਜਮਾਤੀ ਸਵਾਲ ਹੈਗਾ ਲੋਕਾਂ ਦਾ। ਸੋ ਉਹਨੇ ਇਹਦੇ 'ਚ ਅੱਗੋਂ ਦੱਸਿਆ ਫਿਰ ਦੇਸ਼ਾਂ ਦੇ ਵਾਈਜ਼ ਵੀ ਵੀ ਜਿਹੜਾ ਕੱਲਾ ਯੂ ਐਸ ਏ ਹੈ, ਅਮਰੀਕਾ, ਉਹ ਕਾਰਬਨ ਡਾਈਆਕਸਾਈਡ ਦਾ ਟੋਟਲ ਜਿੰਨੀ ਹੁੰਦੀ ਹੈ ਦੁਨੀਆ ਦੀ, ਉਹਦਾ ਚੌਵੀ ਪੁਆਇੰਟ ਛੇ ਪਰਸੈਂਟ ਛੱਡਦਾ ਹੈ, ਜਰਮਨੀ ਪੰਜ ਪੁਆਇੰਟ ਪੰਜ ਪਰਸੈਂਟ, ਯੂਕੇ ਚਾਰ ਪੁਆਇੰਟ ਚਾਰ ਪਰਸੈਂਟ ਵਗੈਰਾ ਵਗੈਰਾ ਵਗੈਰਾ। ਫਿਰ ਉਹਨੇ ਪ੍ਰਤੀ ਵਿਅਕਤੀ ਵੀ ਦੱਸਿਆ ਵੀ ਜਿਹੜਾ ਪ੍ਰਤੀ ਵਿਅਕਤੀ ਹੈ ਉਹ ਵੀ ਜਿਹੜੀ ਐਮਿਸ਼ਨ ਹੈ ਯੂ ਐਸ ਏ ਦੀ, ਉਹ ਲਾਰਜੈਸਟ ਹੈ ਤੇ ਉਹਦੇ ਵਿੱਚ ਬਾਕੀ ਦੁਨੀਆ ਨਾਲੋਂ ਸਭ ਤੋਂ ਵੱਧ ਪ੍ਰਤੀ ਵਿਅਕਤੀ। ਅਸੀਂ ਇੱਕ ਵਾਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਇੱਕ ਕੋਰਸ ਲਾਇਆ ਸੀ ਪੰਜਾਬ ਯੂਨੀਵਰਸਿਟੀ, ਪ੍ਰੋਫੈਸਰ ਜੁਲਕਾ ਸਾਹਿਬ ਨੇ ਦੱਸਿਆ ਸੀ ਵੀ ਜਿਹੜਾ ਇੱਕ ਅਮਰੀਕਨ ਬੱਚਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੀ ਪੋਲਿਊਸ਼ਨ ਪੈਦਾ ਕਰਦਾ, ਜੋ ਚੀਜ਼ਾਂ ਵਰਤਦਾ ਹੈ, ਉਹ ਭਾਰਤੀ ਬੱਚੇ ਨਾਲੋਂ ਬਾਰਾਂ ਗੁਣਾ ਜ਼ਿਆਦਾ ਪੋਲਿਊਸ਼ਨ ਕਰ ਰਿਹਾ ਹੈ। ਉਹ ਕਹਿਣ ਨੂੰ ਐਂ ਲੱਗਦਾ ਵੀ ਅਸੀਂ ਗੰਦੇ ਰਹਿੰਦੇ ਹਾਂ, ਪੋਲਿਊਸ਼ਨ ਉਹ ਜ਼ਿਆਦਾ ਕਰਦੇ ਰਹਿੰਦੇ, ਉਹ ਸਾਫ਼ ਥਾਵਾਂ ਤੇ ਹੈ। ਸੋ ਇਸ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਨ ਦੇ ਵਿੱਚ ਉਹਨਾਂ ਦਾ ਐਡਾ ਵੱਡਾ ਰੋਲ ਹੈ। ਇੱਕ ਅਗਲੀ ਗੱਲ ਉਹਨਾਂ ਨੇ ਕਹੀ ਵੀ ਜਿਹੜੀਆਂ ਬਹੁਤ ਬੜੀਆਂ ਕੰਪਨੀਆਂ ਨੇ, ਸ਼ੈੱਲ ਵਰਗੀਆਂ ਕੰਪਨੀਆਂ, ਸ਼ੈੱਲ, ਬੀ ਐਚ ਪੀ, ਗਜ਼ਪ੍ਰੋਮ ਵਗੈਰਾ, ਇਹ ਜਿਹੜੀਆਂ ਨੇ ਇਹ ਇਕਹੱਤਰ ਪਰਸੈਂਟ ਜਿੰਨੀ ਗਲੋਬਲ ਪ੍ਰੋਡਕਸ਼ਨ ਹੈ ਕਾਰਬਨ ਡਾਈਆਕਸਾਈਡ ਵਗੈਰਾ ਦੀ, ਇਹਦਾ ਇਕਹੱਤਰ ਪਰਸੈਂਟ ਇਹ ਕੰਪਨੀਆਂ, ਸੌ ਕੰਪਨੀਆਂ ਕਰਦੀਆਂ ਨੇ। ਸੋ ਅੱਗੇ ਉਹਨਾਂ ਨੇ ਐਗਰੀ ਬਿਜ਼ਨਸ ਦੀਆਂ ਵੀ ਗੱਲਾਂ ਬਾਤਾਂ ਕੀਤੀਆਂ ਨੇ। ਜੰਗਲਾਂ ਦੀ ਕਟਾਈ ਜਿਹੜੀ ਹੈ ਉਹ ਐਗਰੀ ਬਿਜ਼ਨਸ ਨਾਲ ਬਹੁਤ ਵੱਡੇ ਪੱਧਰ ਤੇ ਜੰਗਲਾਂ ਦੀ ਕਟਾਈ ਹੁੰਦੀ ਹੈ। ਜੇ ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਅਸੀਂ ਸਾਡੇ ਭਾਰਤ ਨਾਲ ਜੋੜ ਕੇ ਦੇਖ ਲਈਏ, ਭਾਰਤ ਦੇ ਵਿੱਚ ਅਸੀਂ ਦੇਖਦੇ ਹਾਂ ਵੀ ਜਿਹੜੇ ਵਾਤਾਵਰਨ ਦੇ ਕਾਨੂੰਨ ਨੇ ਉਹਨਾਂ ਦੇ ਵਿੱਚ ਇੱਕ ਤੋਂ ਬਾਅਦ ਦੂਜੇ 'ਚ, ਦੂਜੇ ਤੋਂ ਬਾਅਦ ਤੀਜੇ ਦੇ ਵਿੱਚ ਢਿੱਲ ਦਿੱਤੀ ਜਾ ਰਹੀ ਹੈ, ਤੇ ਜਿਹੜੀ ਅੱਗੇ ਸਜ਼ਾ ਦਾ ਪ੍ਰਾਵਧਾਨ ਸੀ ਵੀ ਜਿਹੜੇ ਵਾਇਲੇਸ਼ਨ ਕਰਨਗੇ, ਜਿਹੜੀ ਇਹਦੇ ਉਲੰਘਣਾ ਕਰਨਗੇ, ਉਹਨਾਂ ਨੂੰ ਸਜ਼ਾਵਾਂ ਹੋਣਗੀਆਂ, ਹੁਣ ਉਹ ਸਜ਼ਾਵਾਂ ਹਟਾਈਆਂ ਜਾ ਰਹੀਆਂ ਨੇ। ਉਹ ਚਾਹੇ ਕੱਲ੍ਹ ਤੁਹਾਡੇ ਨਾਲ ਜਿਹੜੀ ਗ੍ਰੇਟ ਨਿਕੋਬਾਰ ਪ੍ਰੋਜੈਕਟ ਦੀ ਅਸੀਂ ਗੱਲ ਕੀਤੀ ਸੀ, ਚਾਹੇ ਉਹ ਹੋਵੇ, ਚਾਹੇ ਆਹ ਸਾਡੇ ਲਦਾਖ ਦਾ ਮਸਲਾ ਹੋਵੇ, ਤੇ ਚਾਹੇ ਸਾਡੇ ਨਾਰਥ ਈਸਟ ਦੇ ਮਸਲੇ ਹੋਣ, ਚਾਹੇ ਹਸਦੇਵ ਜੰਗਲ ਦਾ ਮਸਲਾ ਹੋਵੇ, ਚਾਹੇ ਹੈਦਰਾਬਾਦ ਦੇ ਵਿੱਚ ਇੱਕ ਜੰਗਲ ਸਾੜਨ ਦਾ ਮਸਲਾ ਹੋਵੇ, ਇਹ ਸਾਰੇ ਮਸਲੇ ਜਿਹੜੇ ਹੈ ਇਸ ਗਲੋਬਲ ਚੀਜ਼ ਦਾ ਹੀ ਇੱਕ ਹਿੱਸਾ ਨੇ। ਸੋ ਐਨਵਾਇਰਮੈਂਟ ਦੇ ਹੱਕ 'ਚ ਲੜਾਈ, ਪ੍ਰਦੂਸ਼ਣ ਦੇ ਵਿਰੁੱਧ ਲੜਾਈ, ਕੈਪੀਟਲਿਜ਼ਮ ਦੇ ਵਿਰੁੱਧ ਲੜਾਈ ਹੈ, ਤੇ ਇਸ ਲੜਾਈ ਨੂੰ ਇਸ ਕਲਾਸ ਲੜਾਈ ਦਾ ਹਿੱਸਾ ਬਣਾ ਕੇ ਹੀ, ਇਹ ਜਮਾਤੀ ਲੜਾਈ ਹੈ, ਇਸ ਜਮਾਤੀ ਲੜਾਈ ਦਾ ਹਿੱਸਾ ਬਣਾ ਕੇ ਲੜਨਾ ਚਾਹੀਦਾ ਹੈ। ਜਿੱਡਾ ਸਾਡਾ ਮੁੱਦਾ ਕਿਸਾਨਾਂ ਦੀਆਂ ਮੰਗਾਂ ਲਈ ਹੈ, ਜਿੱਡਾ ਸਾਡਾ ਮੁੱਦਾ ਮਜ਼ਦੂਰਾਂ ਦੀਆਂ ਮੰਗਾਂ ਲਈ ਹੈ, ਓਡਾ ਹੀ ਮੁੱਦਾ ਸਾਡਾ ਇਸ ਵਾਤਾਵਰਨ ਨੂੰ ਬਚਾਉਣ ਦਾ ਹੈ, ਇਸ ਦੇ ਪ੍ਰਦੂਸ਼ਣ ਦੇ ਵਿਰੁੱਧ ਲੜਨ ਦਾ ਹੈ, ਕੈਪੀਟਲਿਜ਼ਮ ਵਿਰੁੱਧ ਲੜਨ ਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।